ਹਾਜ਼ਰ ਅੱਜ ਦੀ ਵੱਡੀ ਖਬਰ, ਜੇਲ੍ਹ 'ਚ ਮਜੀਠੀਆ ਨੂੰ ਸਿਰਹਾਣਾ ਨਹੀਂ ਮਿਲੇਗਾ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਅਕਾਲੀਆਂ ਤੇ ਮਜੀਠੀਆ ਪਰਿਵਾਰ ਨਾਲ ਲਾਏ ਰਗੜੇ। ਇਸ ਦੇ ਨਾਲ ਹੀ ਖਬਰ ਆ ਰਹੀ ਹੈ ਚੰਡੀਗੜ੍ਹ, ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਲਵਾਰ ਨੂੰ ਵਿਧਾਨ ਸਭਾ ਤੇ ਮਜੀਠੀਆ ਪਰਿਵਾਰ ਤੇ ਖੂਬ ਰਗੜੇ ਹਲਾਏ। ਇਸ ਦਿਨ ਹਾਲਾਂਕਿ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਸਿੱਧੇ ਤੌਰ ਤੇ ਨਾਮ ਨਹੀਂ ਲਿਆ ਅਤੇ ਪਰ ਮਜੀਠੀਆ ਦੇ ਬਜ਼ੁਰਗਾਂ ਨਾਲੋਂ ਜਨਰਲ ਡਾਇਰ ਨੂੰ ਭੋਜਨ ਛਕਾਉਣ ਤੇ ਸਿਰੋਪ ਸਰੋਪਾ ਦੇਣ ਦੀ ਘਟਨਾਵਾਂ ਤੇ ਸਦਨ ਦਾ ਜ਼ਿਕਰ ਕੀਤਾ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਚਾਰ ਸੌ ਸੱਠ ਕਰੋੜ ਰੁਪਏ ਸਾਬਤ ਨਹੀਂ ਹੋਣ ਦੇ ਵਾਪਸ ਲੈਣ ਦੀ ਗੱਲ ਕਰਨ ਵਾਲੇ ਹਨ ਅਤੇ ਅੱਜ ਉਹ ਸਦਨ ਵਿੱਚ ਆਏ ਕਿਉਂ ਕਿ ਕਿਉਂ ਨਹੀਂ ਹਨ। ਇਸ ਦਿਨ ਜੇਕਰ ਸੱਚੇ ਹਨ ਤਾਂ ਆ ਕੇ ਆਪਣੀ ਗੱਲ ਰੱਖਦੇ। ਮੁੱਖ ਮੰਤਰੀ ਨੇ ਕਿਹਾ ਕਿ ਮਜੀਠੀਆ ਪਰਿਵਾਰ ਨੇ ਪਹਿਲਾਂ ਦਿਨ ਤੋਂ ਹੀ ਗੱਦਾਰੀ ਕੀਤੀ ਹੈ। ਜਲਿਆਂਵਾਲਾ ਬਾਗ ਦੀ ਘਟਨਾ ਤੋਂ ਬਾਅਦ ਮਜੀਠੀਆ ਦੇ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਅਤੇ ਇਸ ਦੇ ਨਾਲ ਹੀ ਉਹਨਾਂ ਨੂੰ ਇਹ ਸਭ ਖਬਰਾਂ ਦਿੱਤੀਆਂ। ਉਹਨਾਂ ਨੇ ਕਿਹਾ ਕਿ ਸਰੋਪਿਆਂ ਦੇਣ ਵਾਲੇ ਜਥੇਦਾਰ ਰੂੜ ਸਿੰਘ ਅਕਾਲੀ ਨੇਤਾ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਸਨ ਅਤੇ ਮੁੱਖ ਮੰਤਰੀ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਹਾਲਾਂਕਿ ਇਸ ਮਾਮਲੇ ਵਿੱਚ ਮਾਫੀ ਮੰਗ ਚੁੱਕੇ ਹਨ। ਮੁੱਖ ਮੰਤਰੀ ਨੇ ਕਿਹਾ ਕਿ ਅੱਜ ਨਾਭਾ ਜੇਲ੍ਹ ਵਿੱਚ ਬੈਠੇ ਸਿਰਹਾਣਾ ਮੰਗ ਰਹੇ ਹਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।